ਹਾਂਜੀ, ਹੁਣ ਆਪਾਂ ਨਾਭਾ ਰੋਡ ਦੇ ਉੱਤੇ ਜਾ ਰਹੇ ਹਾਂ। ਜਦੋਂ ਆਪਾਂ ਭਵਾਨੀਗੜ੍ਹ ਤੋਂ ਨਾਭੇ ਕੰਨੀ ਨੂੰ ਜਾਂਦੇ ਹਾਂ ਤਾਂ ਉਦੋਂ ਇੱਧਰ ਨੂੰ ਮੁੜਦੇ ਹਾਂ ਤੇ ਮੇਨ ਰੋਡ ਦੇ ਉੱਪਰਲੇ ਪਾਸੇ ਹੀ ਆਪਾਂ।
Continue on Bhavanigarh Nabha Road for 1.5 kilometers.
Bhawanigarh Nabha road ਦੇ ਉੱਤੇ ਲਗਭਗ 1.5 ਕਿਲੋਮੀਟਰ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਆਉਂਦਾ ਹੈ। ਆਪਾਂ ਹੁਣ ਨਾਭਾ ਰੋਡ ਦੇ ਉੱਤੇ ਆ ਰਹੇ ਹਾਂ ਜੀ, ਭਵਾਨੀਗੜ੍ਹ ਨਾਭਾ ਰੋਡ। ਇੱਥੋਂ ਲਗਭਗ 1.5 ਕਿਲੋਮੀਟਰ ਤੇ ਜਾ ਕੇ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆਉਂਦਾ। ਇਹ ਗੁਰਦੁਆਰਾ ਸਾਹਿਬ ਦੀਵਾਨ Todarmal ਜੀ ਦੇ ਨਾਲ ਸੰਬੰਧਿਤ ਹੈ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਅਸਥੀਆਂ ਨੇ ਉਰੇ ਦੱਬੀਆਂ ਹੋਈਆਂ ਸੀ, ਜੋ ਪਿਛਲੇ ਕੁਝ ਸਮੇਂ ਪਹਿਲਾਂ ਪਤਾ ਲੱਗਿਆ ਤੇ ਉਹਨਾਂ ਨੂੰ ਦੁਬਾਰਾ ਸੈੱਟ ਕਰਕੇ ਰੱਖਿਆ ਗਿਆ।
In 400 meters, turn left onto Aloark Link Road.
ਇਹ ਪਿੰਡ ਆਲੋਅਰਖ ਹੈ, ਆ ਗਿਆ ਜੀ ਆਪਣੇ।
Take the next left onto Aloark Link Road.
ਮਹਾਨ ਸ਼ਹੀਦ ਯਾਦਗਾਰੀ ਗੇਟ, ਮਾਤਾ ਗੁਜਰ ਕੌਰ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ।
In 500 meters, turn left.
ਇਹ ਦੇਖ ਸਕਦੇ ਹੋ ਸਾਹਮਣੇ ਗੁਰਦੁਆਰਾ ਸਾਹਿਬ ਹੈ।
ਕਾਕੜਾ।
ਹਾਂਜੀ, ਇਹ ਗੁਰਦੁਆਰਾ ਸਾਹਿਬ, ਇੱਥੇ ਅਸਥੀਆਂ ਨੇ ਜਿਹੜੀਆਂ ਸਾਹਿਬਜ਼ਾਦਾ ਜੁਝਾਰ ਸਿੰਘ ਤੇ ਫਤਿਹ ਸਿੰਘ ਦੇ ਨਾਲ
Take the second left, then you will arrive at your destination.
ਇੱਥੇ ਅਸਥੀਆਂ ਨੇ ਜਿਹੜੀਆਂ ਦੱਬੀਆਂ ਹੋਈਆਂ ਸੀ। ਆਓ ਆਪਾਂ ਆ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਪਾਰਕਿੰਗ ਉਹ ਸੀ। ਰੌਣਕ ਮੇਲਾ ਕਾਫੀ ਹੈ ਗੁਰਦੁਆਰਾ ਸਾਹਿਬ 'ਚ। ਜਿਵੇਂ ਕਾਕੜੇ ਸੀ, ਕਾਕੜੇ ਤਾਂ ਕੋਈ ਰੌਣਕ ਨਹੀਂ ਸੀ ਹੈਗੀ ਖਾਸ।
ਆ ਪਾਰਕਿੰਗ ਸਾਹਮਣੇ।
ਪਾਰਕਿੰਗ ਦੇ ਵਿੱਚ ਲਾਉਣੇ ਆ ਹੁਣ।
ਜਿਹੜਾ ਗੁਰੂ ਤੋਂ ਬੇਮੁਖ ਹੋ ਗਿਆ, ਦੁਨੀਆ ਨੂੰ ਦੁੱਖ ਦਿੰਦਾ ਹੈ, ਅਤਿਆਚਾਰ ਕਰਦਾ ਹੈ, ਜ਼ੁਲਮ ਕਰਦਾ ਹੈ, ਉਹਨੂੰ ਸਾਧਣ ਦੇ ਵਾਸਤੇ ਸ਼ਸਤਰ ਦੀ ਲੋੜ ਹੈ। ਜਿਵੇਂ ਲੋਹੇ ਨੂੰ ਸਾਧਣ ਦੇ ਵਾਸਤੇ ਹਥੌੜੇ ਦੀ ਲੋੜ ਹੈ। ਵਾਦਾਣੀ, ਵਾਦਾਨ ਹਥੌੜੇ ਨੂੰ ਕਿਹਾ। ਬੇਮੁਖ ਲੋਹਾ ਸਾਧੀਏ ਵਗਦੀ ਵਾਦਾਣੀ। ਸੋ ਉਸ ਸਮੇਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਨੂੰ ਹੋਲੇ ਮਹੱਲੇ ਦੇ ਰੂਪ ਦੇ ਵਿੱਚ ਬਦਲੀ ਕਰਨਾ ਕੀਤਾ। ਸੰਗਤਾਂ ਨੂੰ ਦੂਰ ਕਈ ਵਾਰੀ ਸੱਟ ਫੇਟ ਵੀ ਲੱਗਦੀ ਸੀ। ਸੋ ਇਤਿਹਾਸ ਇਸ ਦੇ ਵਾਸਤੇ ਮਹਾਰਾਜ ਜੀ ਨੇ ਆਪਣੇ ਗੁਰਸਿੱਖ ਨੂੰ।